ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਸਾਢੇ ਸੱਤ ਸੌ ਦੀ ਰੇਂਜ ਵਾਲੇ ਸੂਟਸ। ਕਾਫੀ ਸਾਰੇ ਮੈਸੇजेस ਆ ਰਹੇ ਸੀ ਕਿ ਕਦੋਂ ਲੈ ਕੇ ਆ ਰਹੇ ਹੋ। ਹੁਣ ਜਿਹੜੇ ਹੈਗੇ ਜੀ ਆਪਾਂ ਇਹ ਵਾਲੇ ਸੂਟਸ ਲੈ ਕੇ ਆਏ ਹਾਂ ਤੁਹਾਡੇ ਲਈ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰ ਦੇਣਾ। ਤੇ ਜਿਹੜੇ ਨਵੇਂ ਵਿਊਅਰਸ ਦੇਖਦੇ ਆ, ਉਹ ਪੁੱਛਦੇ ਹੁੰਦੇ ਆ ਕਿ ਜੀ ਇਹ ਵਾਲੇ ਸੂਟਸ ਵਧੀਆ ਹੁੰਦੇ ਆ। ਜਿਨ੍ਹਾਂ ਨੇ ਮਤਲਬ ਅਗਰ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖਦੇ ਹੋ ਤਾਂ ਮੇਰੇ ਖੁਦ ਦੇ ਇਹ ਵਾਲੇ ਸੂਟਸ ਵੇਅਰ ਕੀਤੇ ਹੋਏ ਆ, ਜਿਹੜੇ ਇਸ ਰੇਂਜ ਦੇ ਵਿੱਚ ਆਪਾਂ ਲਾਸਟ ਈਅਰ ਸੇਲ ਕੀਤੇ ਸੀ ਤੇ ਲਾਸਟ ਟਾਈਮ ਮੈਂ ਸਟਿਚ ਕਰਵਾਏ ਸੀ, ਅਜੇ ਤੱਕ ਉਹ ਬਹੁਤ ਵਧੀਆ ਚੱਲੇ ਆ ਰਹੇ ਨੇ। ਠੀਕ ਹੈ, ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਵੀ ਮਤਲਬ ਮੇਰੇ ਪਾਏ ਹੋਏ ਸ਼ੋਅ ਹੁੰਦੇ ਆ। ਠੀਕ ਹੈ, ਤਾਂ ਇਸ ਕਰਕੇ ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਵਧੀਆ ਕੁਆਲਿਟੀ ਦੀ ਕਾਟਨ ਹੁੰਦੀ ਹੈ। ਹਾਂਜੀ, ਪਹਿਲਾਂ ਇਹ ਵਾਲਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਬੋਟਲ ਗ੍ਰੀਨ ਕਲਰ ਦੇ ਉੱਪਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਸ ਤਰ੍ਹਾਂ ਦੇ ਨਾਲ। ਇਹ ਰਹਿਣੀ ਹੈ ਜੀ ਇਸ ਦੇ ਨਾਲ ਬਾਟਮ ਪੀਚ ਕਲਰ ਦੀ, ਜਿਹੜੀ ਮੈਚਿੰਗ ਕੀਤੀ ਹੋਈ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਬੇਸ ਹੈਗਾ ਜਿਹੜਾ ਲੈਮਨ ਕਲਰ ਦਾ, ਜੋ ਵਿੱਚ ਫਲਾਰ ਨੇ ਉਹਨਾਂ ਦੇ ਨਾਲ ਪੀਚ ਕਲਰ ਦੀ ਆਪਾਂ ਬਾਟਮ ਦੀ ਮੈਚਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ, ਵਿੱਚ ਫਲਾਵਰਸ ਬਣੇ ਹੋਏ ਨੇ। ਠੀਕ ਹੈ ਜੀ, ਤੇ ਇਹ ਆਪਣੀ ਹੈਗੀ ਇਸ ਦੇ ਨਾਲ ਮੈਚਿੰਗ। ਇਹ ਤੁਹਾਡੀ ਸ਼ਰਟ ਰਹਿਣੀ ਹੈ ਐਂਡ ਇਹ ਮੈਚਿੰਗ ਰਹੇਗੀ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹ ਆਪਾਂ ਵਾਈਟ ਕਲਰ ਦੇ ਨਾਲ ਮੈਚਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਸੂਟ ਹੈ ਵੀ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ। ਇਸ ਦੇ ਨਾਲ ਵੀ ਵਾਈਟ ਕਲਰ ਦੀ ਮੈਚਿੰਗ ਹੋਈ ਹੋਈ ਹੈ। ਬਲੈਕ ਕਲਰ ਦੀ ਮੈਚਿੰਗ ਵੀ ਕਰ ਸਕਦੇ ਹੋ ਤੁਸੀਂ। ਠੀਕ ਹੈ, ਜਿਹੜੀ ਵੀ ਤੁਹਾਨੂੰ ਮੈਚਿੰਗ ਸੋਹਣੀ ਲੱਗਦੀ ਹੈ, ਤੁਸੀਂ ਉਹੀ ਕਰ ਸਕਦੇ ਹੋ। ਹਲੋ ਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ ਜੀ। ਇਸ ਤਰ੍ਹਾਂ ਦੇ ਨਾਲ ਇਹਦੀ ਮੈਚਿੰਗ ਹੈਗੀ ਜਿਹੜੀ ਆਪਾਂ ਮਸਟਰਡ ਕਲਰ ਦੇ ਨਾਲ ਕੀਤੀ ਹੋਈ ਹੈ, ਡਾਰਕ ਮਸਟਰਡ ਦੇ ਨਾਲ, ਇਸ ਤਰ੍ਹਾਂ ਦੇ ਨਾਲ। ਠੀਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਸਾਰੇ ਕਲਰ ਹੀ ਬਹੁਤ ਪਿਆਰੇ ਨੇ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ ਨੇਵੀ ਬਲੂ ਕਲਰ ਦੇ ਉੱਪਰ। ਠੀਕ ਹੈ, ਇਹ ਰਹਿਣੀ ਹੈ ਸ਼ਰਟ ਇਸ ਤਰ੍ਹਾਂ ਦੇ ਨਾਲ। ਇਹ ਹੈਗਾ ਬਾਟਮ ਦਾ ਸਟੱਫ।
ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਠੀਕ ਹੈ ਜੀ, ਸੀ ਗ੍ਰੀਨ ਦੇ ਨਾਲ ਡਾਰਕ ਦੇ ਨਾਲ ਜੋ ਇਸ ਦੇ ਵਿੱਚ ਫਲਾਵਰ ਹੈ, ਮੈਚਿੰਗ ਕੀਤੀ ਹੋਈ ਹੈ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ। ਠੀਕ ਹੈ ਜੀ, ਇਸ ਦੇ ਨਾਲ ਜਿਹੜੀ ਮੈਚਿੰਗ ਹੈ ਉਹ ਹੈਗੀ ਲੈਮਨ ਕਲਰ ਦੀ। ਨੈਕਸਟ ਹੈਗਾ ਜੀ ਯੈਲੋ ਕਲਰ ਦਾ ਸੂਟ। ਇਹਨਾਂ ਚੋਂ ਕਾਫੀ ਆਪਾਂ ਰਿਪੀਟ ਕੀਤੇ ਆ ਤੁਹਾਡੀ ਡਿਮਾਂਡ ਤੇ, ਜੋ ਆਪਾਂ ਨੂੰ ਮਿਲ ਸਕੇ, ਕਿਉਂਕਿ ਕਈ ਵਾਰ ਹੁੰਦਾ ਤੁਸੀਂ ਕਹਿੰਦੇ ਹੋ ਕਿ ਸਾਨੂੰ ਸੇਮ ਪ੍ਰਿੰਟ ਚਾਹੀਦਾ ਸੀ, ਸਾਨੂੰ ਨਹੀਂ ਮਿਲਦਾ ਬੈਕ ਤੋਂ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਸੈਲਫ ਬਣਿਆ ਹੋਇਆ, ਇਹ ਵੀ ਸੂਟ ਬਹੁਤ ਪਸੰਦ ਕੀਤਾ ਗਿਆ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ। ਇਹ ਆਲ ਓਵਰ ਸੂਟ ਨੇ। ਬਾਕੀ ਤੁਸੀਂ ਮੈਚਿੰਗ ਪਿੰਕ ਦੇ ਨਾਲ, ਵਾਈਟ ਦੇ ਨਾਲ, ਕਿਸੇ ਦੇ ਨਾਲ ਵੀ ਕਰ ਸਕਦੇ ਹੋ ਆਪਣੇ ਅਕੋਰਡਿੰਗ। ਹਾਂਜੀ, ਇਹ ਵਾਲਾ ਪ੍ਰਿੰਟ ਹੈ ਨੈਕਸਟ। ਹਾਂਜੀ, ਇਸ ਤਰ੍ਹਾਂ ਦੇ ਨਾਲ ਜਿਹੜਾ ਬਰੀਕ ਪ੍ਰਿੰਟ ਬਣਿਆ ਹੋਇਆ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਸੂਟ ਬਲੈਕ ਕਲਰ ਦਾ। ਠੀਕ ਹੈ ਜੀ, ਇਹ ਸੂਟ ਵੀ ਆਪਾਂ ਬਹੁਤ ਸੇਲ ਕੀਤੇ ਆ ਤੇ ਬਹੁਤ ਵਧੀਆ ਆਪਾਂ ਨੂੰ ਇਹਨਾਂ ਦਾ ਰਿਸਪੌਂਸ ਰਿਹਾ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਬਲੈਕ ਕਲਰ ਦਾ, ਡਾਰਕ ਪੀਚ ਦੇ ਨਾਲ ਆਪਾਂ ਇਸ ਦੀ ਮੈਚਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।